ਜੱਜ ਪਹਿਲੇ ਹੀ ਕਹਿੰਦਾ ਪਿੱਛੇ ਕਰ ਪਤਾ।
ਚੈਂਪੀਅਨ ਬਣਿਆ ਜੀ। ਇਹਨੇ ਵੀ ਦੁੱਧ ਦੰਦ ਤੇ ਦੋ ਦੰਦ ਕੈਟਾਗਰੀ ਦੇ ਵਿੱਚ ਸਾਰੇ ਸ਼ੋਅ ਜਿੱਤੇ। ਸ਼ੋਅ ਨੰਬਰ 133, 133, ਆ ਜਾਓ ਜੀ।
ਜੀ ਆਇਆਂ ਨੂੰ ਕਹਿੰਦੇ ਹਾਂ ਡਾਕਟਰ ਸਾਹਿਬ ਦਾ। ਸੋ
ਸਾਹਮਣੇ ਪਲੀਜ਼, ਇਸ ਸਾਈਡ ਦੇਖਿਓ ਸਰ।
ਸਾਡੇ
ਵੀਰ ਨੂੰ 6ਵੀਂ ਪੋਜੀਸ਼ਨ ਸਟਾਰ ਘੋੜੇ ਨੇ ਹਾਸਲ ਕੀਤੀ ਹੈ ਜੀ।
ਨਾਮ ਰਿਹਾ ਦਿਲਸ਼ੇਰ ਕਾਕੀ ਦਾ, ਜਿਹਨੇ ਬਹੁਤ ਵੱਡੇ ਘੋੜੇ ਰੁਸਤਮ ਹੈ। ਸੋ ਜੀ ਆਇਆਂ ਨੂੰ ਕਹਿੰਦੇ ਹਾਂ।
ਇਹ ਹੁੰਦੇ ਵੀ ਸਾਨ੍ਹ, ਸਾਨ੍ਹਾਂ ਦੇ ਭੇੜ, ਬੜੇ ਸੋਹਣੇ ਘੋੜੇ, ਮਜ਼ਬੂਤ।
सभी अश्वपालक भाई ध्यान दें।
ਪ੍ਰੈਜੈਂਟੇਸ਼ਨ ਰਾਊਂਡ ਹੈ ਜੀ। ਸੋ ਤੁਹਾਡਾ ਘੋੜਾ ਜਿੰਨਾ ਦੂਜੇ ਦੇ ਸਾਹਮਣੇ ਜੰਮ ਕੇ ਖੜ ਗਿਆ, ਸਮਝ ਲਓ ਮੇਲਾ ਲੁੱਟ ਗਿਆ।
सभी दर्शकों से और जो इसमें पार्टिसिपेट कर रहे हैं अश्वपालक भाइयों से मेरा अनुरोध है और एक आवश्यक जानकारी भी मैं दे रहा हूं कि जिला अश्वपालक समिति आपके सब सहयोग से ये मेला और ये शो का आयोजन करती है। इसमें हमारा कोई कमेटी का निजी लाभ नहीं है। घोड़ों को प्रमोट करने के लिए, उनको आगे बढ़ाने के लिए हम ये आयोजन करते हैं। तो जो जज फैसला दे, उस फैसले को आप स्वीकार करें। किसी प्रकार का अगर आपको ऐसे डाउट लग रहा है, कोई हमारी कमी लग रही है कमेटी की या चीजों की।
ਇੱਕ ਮਿੰਟ ਜੀ, ਡਿਸਕਸ਼ਨ ਹੋ ਰਹੀ ਹੈ ਜੀ ਜੱਜ ਸਾਹਿਬਾਨਾਂ ਦੀ, ਸੋ ਇਹਨਾਂ ਨੂੰ ਗੱਲ ਕਰਨ ਦੇ ਵਿੱਚ ਪ੍ਰੋਬਲਮ। ਜੋਰੇ ਨੇ ਸਾਰਾ ਗਰਾਊਂਡ ਪੱਟ ਦੇਣਾ।
ਖੜਨਾ ਯਾਰ, ਖੜਨਾ ਤਾਂ ਇੱਥੇ ਜਾਨਵਰ ਨੂੰ ਚਾਹੀਦਾ ਯਾਰ, ਖੜਦਾ।
410। 532, ਆਓ ਜੀ, 532 ਤੇ 410।
ਉਹ ਗੁਲਾਬੀ ਚੱਕ ਲੈਂਦਾ ਵਿੱਚ ਤੇ ਜਮਾ ਮਾਰਦੇ।
ਜੱਜ ਪਹਿਲੇ ਹੀ ਕਹਿੰਦਾ ਪਿੱਛੇ ਕਰ ਪਤਾ। ਕਿਸੇ ਨੂੰ ਤਾਂ ਮੱਥੇ ਲਵਾਓ ਯਾਰ, ਸ਼ੋਅ ਮੈਚ ਤਾਂ ਹੋਵੇ। ਹੈਂ?
ਉਹ ਖੜ ਜੂ, ਉਸ ਨਾਲ ਖੜ ਜੂਗਾ।
ਹੈਂ?
ਉਸ ਨਾਲ ਲੜ
ਖੜਨਾ
ਬਾਈ ਜੀ, ਬਿਲਕੁਲ ਸਿੱਧਾ ਕਰਕੇ ਖੜਾਓ ਘੋੜੇ ਨੂੰ।
ਆ ਦੇਖ ਮੱਥੇ ਦਾ। ਇੱਕ ਮਿੰਟ ਬਈ, ਆਹ ਮੈਚ ਕੈਚ ਕਰ ਲਈਏ। ਇਹੀ ਤਾਂ।
ਲਓ ਵੀ ਤਾੜੀਆਂ ਜ਼ਰੂਰ ਮਾਰ ਦਿਓ ਮਿੱਤਰੋ। ਬੜੇ ਸੋਹਣੇ ਘੋੜੇ ਪਰਫਾਰਮ ਕਰ ਰਹੇ ਨੇ।
ਜੱਜ ਵਾਲੇ ਡਰਦੇ ਆ। Very good, very good, very good, very good.
ਘੋੜੇ ਨੇ ਵਰਦਾਨ ਨੇ ਜੀ, ਸਾਇਰ ਨੂਰਾ ਬਾਕਰਪੁਰ।
ਜੁਆਇੰਟ ਡਾਇਰੈਕਟਰ ਡਾਕਟਰ ਆਨੰਦ ਸਵਰੂਪ ਜੀ ਸਾਡੇ ਵਿਚਕਾਰ ਆਏ ਹੈ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੀ ਕਮੇਟੀ ਵੱਲੋਂ ਜੀ ਆਇਆਂ ਨੂੰ ਕਹਿੰਦੇ ਹਾਂ ਡਾਕਟਰ ਸਾਹਿਬ ਦਾ। ਸੋ
ਸਾਹਮਣੇ ਪਲੀਜ਼, ਇਸ ਸਾਈਡ ਦੇਖਿਓ ਸਰ।
ਸਾਡੇ ਵਿਚਕਾਰ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਆ ਡਾਕਟਰ ਆਨੰਦ ਸਵਰੂਪ ਜੀ, ਜੀ ਆਇਆਂ ਨੂੰ ਕਹਿੰਦੇ ਆ ਜੀ।
ਸਾਹਮਣੇ ਦੇਖਿਓ, ਇੱਧਰ ਦੇਖਿਓ ਭਾਜੀ। ਵੇਟ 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 ਸਰ, ਸਾਹਮਣੇ ਦੇਖਿਓ। ਵੇਟ ਭਾਈ, ਕੋਈ ਨਹੀਂ ਰੋਕ। ਹਾਂਜੀ, ਵੇਟ ਸਰ, ਸਾਹਮਣੇ।
ਸੁਨਾਮ ਓਨਰ ਨਵੀ ਸ਼ੇਰਗਿੱਲ ਜੀ। ਸੋ ਬਹੁਤ ਬਹੁਤ ਮੁਬਾਰਕਾਂ ਨੇ ਵੀਰ ਨੂੰ। ਛੇਵੀਂ ਪੋਜੀਸ਼ਨ ਸਟਾਰ ਘੋੜੇ ਨੇ ਹਾਸਲ ਕੀਤੀ ਹੈ ਜੀ।
ਸੋ ਬਹੁਤ ਬਹੁਤ ਵਧਾਈ ਦੇ ਪਾਤਰ, ਬਹੁਤ ਚੰਗੀ ਬਲੱਡ ਲਾਈਨ ਬੇਤਾਬ, ਜਿਹਨੇ ਬਹੁਤ ਵੱਡਾ ਨਾਂ ਕੀਤਾ ਹੈ। ਉਸ ਤੋਂ ਬਾਅਦ ਜਿਹਦਾ ਨਾਮ ਸੀ ਅਰਜਨ ਰੌਲੀ, ਜਿਹੜਾ ਸਾਡਾ ਭਰਾ ਸੋਨੂ ਕੋਲ ਹੈ। ਸੋ ਅਰਜਨ ਦਾ ਵੀ ਬਹੁਤ ਵੱਡਾ ਨਾਂ ਰਿਹਾ, ਬਹੁਤ ਚੰਗੀ ਬਲੱਡ ਲਾਈਨ। ਸੋ ਮੱਲਾਂ ਮਾਰੀਆਂ ਸਾਡੇ ਕੰਪੀਟੀਸ਼ਨ 'ਚ ਆ ਕੇ। ਸੋ ਜੀ ਆਇਆਂ ਨੂੰ ਕਹਿੰਦੇ ਆ, ਬਹੁਤ ਬਹੁਤ ਵਧਾਈ ਦੇ ਪਾਤਰ ਜੀ।
ਜੋਰਾ ਸਾਇਰ ਦਿਲਸ਼ੇਰ ਕਾਕੀ 19 ਜੀ ਜੀ। ਬਹੁਤ ਬਹੁਤ ਮੁਬਾਰਕਾਂ ਜੀ ਵੀਰ ਨੂੰ। ਘੋੜੇ ਦਾ ਨਾਂ ਜੀ ਜੋਰਾ ਸਾਇਰ ਦਿਲਸ਼ੇਰ ਕਾਕੀ। ਫਿਫਥ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੇ ਨੇ। ਘੋੜੇ ਦਾ ਨਾਂ ਜੋਰਾ ਸਾਇਰ ਦਿਲਸ਼ੇਰ ਕਾਕੀ।
ਬਹੁਤ ਵੱਡਾ ਨਾਮ ਰਿਹਾ ਦਿਲਸ਼ੇਰ ਕਾਕੀ ਦਾ, ਜਿਹਨੇ ਬਹੁਤ ਵੱਡੇ ਘੋੜੇ ਰੁਸਤਮ ਹਿੰਦ, ਜਿਹਦੇ ਪੁੱਤ ਤੇ ਪੋਤੇ ਅੱਜ ਪੂਰਾ ਨਾਮ ਕਮਾਉਂਦੇ ਆ, ਨੁਕਰਿਆਂ ਦੇ ਵਿੱਚ ਕਿੰਗ ਰਹੇ ਆ, ਬੇਸ਼ੱਕ ਚਾਹੇ ਉਹ ਗੁਲਾਬ ਹੋਵੇ, ਚਾਹੇ ਸ਼ੇਰਾ ਹੋਵੇ। ਸੋ ਬਹੁਤ ਬਹੁਤ ਵਧਾਈ ਦਾ ਪਾਤਰ ਦਿਲਸ਼ੇਰ ਕਾਕੀ। ਬੇਸ਼ੱਕ ਅੱਜ ਉਹ ਦੁਨੀਆ 'ਚ ਨਹੀਂ ਰਹੇ, ਪਰ ਜਿਹਨੇ ਬਹੁਤ ਵੱਡਾ ਨਾਮ ਕੀਤਾ ਹੈ ਨੁਕਰੀਆਂ ਦੇ ਵਿੱਚ, ਬਹੁਤ ਵੱਡੇ ਕਿੰਗ ਦੇ ਕੇ ਗਏ ਹੈ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਹੈ ਵੀਰ, ਜੋ ਆਪਦਾ ਇਹਨਾਂ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਪਦਾ ਜਾਨਵਰ ਸਾਡੇ ਇਸ ਰਿੰਗ 'ਚ ਲੈ ਕੇ ਆਏ ਹੈ। ਜੀ ਆਇਆਂ ਨੂੰ ਕਹਿੰਦੇ ਆ ਸਾਡੀ ਕਮੇਟੀ ਵੱਲੋਂ, ਬਹੁਤ ਬਹੁਤ ਵਧਾਈ ਦੇ ਪਾਤਰ ਜੀ।
ਹਾਂਜੀ, ਫੋਰਥ ਪੋਜੀਸ਼ਨ।
ਪੰਜਵੀਂ ਬੁੱਟਰਾਂ ਤੋਂ ਚੱਲ ਕੇ ਆਏ ਸਾਡੇ ਵਿਚਕਾਰ ਹੈ, ਸੋ ਜੀ ਆਇਆਂ ਨੂੰ ਕਹਿੰਦੇ ਆ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਬਾਈ ਜੀ, ਰਿੰਗ ਖਾਲੀ ਕਰ ਦਿਓ ਜੀ।
ਲਓ ਜੀ, ਫੋਰਥ ਪੋਜੀਸ਼ਨ ਹਾਸਲ ਕੀਤੀ ਆ। ਘੋੜੇ ਦਾ ਨਾਂ ਜੀ ਰੂਪ ਦਿਲਾਵਰ, ਸਾਇਰ ਸੁਲਤਾਨ ਭਾਟਸਰ।
दर्शकों से निवेदन है, कृपया व्यवस्था बनाने में हमारा सहयोग करें।
ਵੈਟ ਚੈੱਕ ਦੀ ਟੀਮ ਤਿਆਰ ਹੈ ਜੀ, ਵੈਟ ਚੈੱਕ ਦੇ ਲਈ ਲੈ ਆਓ। ਸਟੈਲੀਅਨ ਮਾਰਵਾੜੀ ਰਿੰਗ ਸਟਾਰਟ ਹੋਣਾ ਜੀ ਬਹੁਤ ਜਲਦੀ।
ਸਾਡੇ ਵਿਚਕਾਰ ਡਾਕਟਰ ਵਿਜੇ ਜੀ ਸ਼ਰਮਾ ਪਹੁੰਚ ਚੁੱਕੇ ਆ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਲੈ ਕੇ ਸਾਡੇ ਇੱਥੇ ਡਿਊਟੀਆਂ ਨਿਭਾਈਆਂ ਹੈ, ਡਾਕਟਰ ਵਿਜੇ ਜੀ ਸ਼ਰਮਾ। ਸੋ ਅਸੀਂ ਰਿਣੀ ਆ, ਸਾਡੀ ਕਮੇਟੀ ਵੀ ਰਿਣੀ ਆ। ਬਹੁਤ ਬਹੁਤ ਮੁਬਾਰਕਾਂ, ਜੀ ਆਇਆਂ ਨੂੰ ਸ਼ਰਮਾ ਸਾਹਿਬ ਨੂੰ, ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਆਏ ਹੈ।
ਰੂਪ ਦਿਲਾਵਰ ਫੋਰਥ ਪੋਜੀਸ਼ਨ ਹਾਸਲ ਕੀਤੀ ਹੈ। ਸੁਲਤਾਨ ਭਾਗਸਰ ਦਾ ਬੱਚਾ ਜੀ, ਮੇਜਰ ਰਾਜਸਥਾਨੀ ਦੇ ਪਿੰਡੋਂ ਇਹ ਘੋੜਾ ਆਇਆ ਜੀ। ਹਾਂਜੀ, ਥਰਡ ਪੋਜੀਸ਼ਨ ਹੈ ਜਿਸ ਘੋੜੇ ਨੇ, ਸ਼ੋਅ ਨੰਬਰ 133।
ਵਾਹ ਜੀ ਵਾਹ, ਤਾੜੀਆਂ ਲਾ ਦਿਓ ਦਰਸ਼ਕ ਵੀਰੋ। ਸੋ ਜੋ ਦਰਸ਼ਕ ਹੁੰਦੇ ਆ, ਰੱਬ ਦਾ ਰੂਪ ਹੁੰਦੇ ਆ। ਆਪਕੀ ਵਜ੍ਹਾ ਸੇ ਸਜੇ ਹੈਂ ਹਮ। ਜੇ ਤੁਸੀਂ ਇੱਥੇ ਬੈਠੇ ਹੋ, ਰੌਣਕਾਂ ਲੱਗੀਆਂ, ਤਾਂ ਸਾਡਾ ਇਹ ਮਾਹੌਲ ਬਣਿਆ। ਜੇ ਸਾਡਾ ਕਹਿਣ ਦਾ ਕੋਈ ਫਰਜ਼ ਹੈ।
ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਘੋੜੇ ਨੇ। ਓਨਰ ਦਾ ਨਾਮ ਹੈ ਜੀ ਹਰਦੀਪ ਸਿੰਘ, ਪਿੰਡ ਪੱਖੀ ਕਲਾਂ।
ਤਾੜੀਆਂ ਲਾ ਦਿਓ ਜੀ। ਫਤਿਹ ਦੇ ਨਾਂ ਤੇ ਤਾੜੀਆਂ ਦੀ ਇੱਕ ਤਾੜੀ ਬਣਦੀ ਹੈ ਅਰਜਨ ਦੇ ਨਾਂ ਤੇ, ਜਿਹਨੇ ਬਹੁਤ ਹੀ ਖੂਬਸੂਰਤ
ਤੇ ਸੋਹਣੇ ਘੋੜੇ ਇਸ ਰਿੰਗ ਦਾ ਸ਼ਿੰਗਾਰ ਬਣੇ।
ਭਾਈ ਮਗਰ ਹੋ ਜੋ, ਭਾਜੀ ਮਗਰ ਹੋ ਜੋ। ਭਾਈ ਮਗਰ ਹੋਣਾ ਪਊਗਾ ਭਾਜੀ, ਸਾਹਮਣੇ ਦੇਖ, ਮਗਰ ਆ ਯਾਰ ਮਾੜਾ ਜਿਹਾ। ਹਾਂਜੀ ਸਰ, ਸਾਹਮਣੇ ਦੇਖਿਓ, ਇੱਧਰ ਦੇਖਿਓ ਵੀਰੇ, ਵੇਟ ਕਰਿਓ। ਠੀਕ ਹੈ ਜੀ।
ਕੋਈ ਸਾਈਡ ਤੇ ਜੱਟ ਵੀਰੇ।
ਬਾਈ ਜੀ, ਥਰਡ ਪੋਜੀਸ਼ਨ ਵਾਲੇ ਘੋੜੇ ਨੂੰ ਪਲੀਜ਼ ਲੈ ਜਾਓ ਜੀ। ਬਿਲਕੁਲ ਆਪਾਂ ਰਿੰਗ ਕਲੀਅਰ ਰੱਖਣਾ ਨਾਲ ਦੀ ਨਾਲ, ਤੇ ਜਿਵੇਂ ਕਮੇਟੀ ਦੇ ਹੁਕਮ ਹੁੰਦੇ ਆ। ਹਾਂਜੀ, ਬਿਲਕੁਲ। 410, 410, ਆ ਜਾਓ ਬਾਈ ਜੀ। ਲਓ ਜੀ, ਬ੍ਰਦਰ ਸਟੱਡ ਫਾਰਮ ਨਾਗਰਾ, ਓਨਰ ਬਾਈ ਮਨਵੀਰ ਸਿੰਘ, ਬਾਈ ਜੱਸੀ ਨਾਗਰਾ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ।
ਬਹੁਤ ਬਹੁਤ ਵਧਾਈ ਦੇ ਪਾਤਰ ਸਾਡਾ ਬਾਈ ਸੰਨੀ ਦੁਰਾਹਾ, ਜਿਨ੍ਹਾਂ ਦਾ ਇਹ ਜਾਨਵਰ ਫਸਟ ਆਇਆ, ਜਿਨ੍ਹਾਂ ਨੇ ਆ ਕੇ ਇਸ ਵਾਰ ਫਿਰ ਸਾਡੇ ਜਾਨਵਰ ਤੇ ਮੱਲਾਂ ਮਾਰੀਆਂ। ਸੋ ਜੀ ਆਇਆਂ ਨੂੰ ਕਹਿੰਦੇ ਆ ਬਾਈ ਸੰਨੀ ਦੁਰਾਹੇ ਨੂੰ। ਸੋ ਸੈਕਿੰਡ ਸਾਡਾ ਭਰਾ ਜੱਸੀ ਨਾਗਰਾ, ਉਹਦਾ ਵੀ ਜਾਨਵਰ ਬਹੁਤ ਵੱਡਾ।
ਇਹ ਪੈਸੇ ਉਧਰ ਪਾਓ।
ਸੋ ਬਹੁਤ ਬਹੁਤ ਵਧਾਈ ਦੇ ਪਾਤਰ, ਜਿਨ੍ਹਾਂ ਦਾ ਜਾਨਵਰ ਆ ਕੇ ਸਾਡੇ ਜਾਨਵਰ ਇੱਥੇ ਮੱਲਾਂ ਮਾਰੀਆਂ। ਸੋ ਜੀ ਆਇਆਂ ਨੂੰ ਕਹਿੰਦੇ ਆ ਬਾਈ ਜੱਸੀ।
ਲਓ ਜੀ, ਅੱਜ ਦਾ ਰਨਰ ਅਪ ਘੋੜਾ, ਫਸਟ ਰਨਰ ਅਪ ਘੋੜੇ ਦਾ ਨਾਂ ਜੀ ਰਾਜ ਗੁਲਜ਼ਾਰ, ਸਾਇਰ ਬਾਦਲ ਟਿੱਬੀ, ਗ੍ਰੈਂਡ ਸਾਇਰ ਪਾਰਸ ਸੂਰੇਵਾਲਾ, ਗ੍ਰੇਟ ਗ੍ਰੈਂਡ ਸਾਇਰ ਕੋਹੀਨੂਰ, ਡੈਮ ਸਾਇਰ ਬਾਏ ਅਬੋਰਾ
Champion of champion Raj Gulzar.
Breed at ਨੌ stable at brother certified Nagra Sangrur. ਇਹਦੇ ਓਨਰ ਨੇ ਜੀ ਬਾਈ ਵੀਰ ਦਵਿੰਦਰ ਸਿੰਘ ਜੀ ਖੋਖਰ, ਜੱਸੀ ਨਾਗਰਾ ਜੀ, ਬਾਈ ਮਨਵੀਰ ਸਿੰਘ ਜੀ। ਬਹੁਤ ਬਹੁਤ ਮੁਬਾਰਕਾਂ ਜੀ ਭਰਾਵਾਂ ਨੂੰ। ਬੜਾ ਖੂਬਸੂਰਤ ਘੋੜਾ ਰਾਜ ਪਾਸਿਓਂ ਉਹ ਵੀ ਚੈਂਪੀਅਨ ਬਣਿਆ ਤੇ ਅੱਜ ਕਾਕਾ ਜੀ ਵੀ ਚੈਂਪੀਅਨ ਬਣਿਆ ਜੀ। ਇਹਨੇ ਵੀ ਦੁੱਧ ਦੰਦ ਤੇ ਦੋ ਦੰਦ ਕੈਟਾਗਰੀ ਦੇ ਵਿੱਚ ਸਾਰੇ ਸ਼ੋਅ ਜਿੱਤੇ ਨੇ। 18ਵਾਂ ਸ਼ੋਅ ਅੱਜ ਪਹਿਲੇ ਨੰਬਰ ਤੇ ਜਿੱਤਿਆ ਜੀ ਕਾਕਾ ਜੀ। ਨਾ ਕਾਕਾ ਜੀ ਦੇ ਨਾਂ ਤੇ ਤਾੜੀ ਲਾ ਲਓ। ਸਾਇਰ ਕਿੰਗ, ਗ੍ਰੈਂਡ ਸਾਇਰ ਨੂਰਾ ਬਾਕਰਪੁਰ।
ਵਾਹ ਜੀ ਵਾਹ। ਇਹ
ਸੋਹਣਾ ਮੇਲਾ ਕਰਾਇਆ, ਸ਼ੋਅ ਕਰਾਇਆ, ਇਹਨਾਂ ਭਰਾਵਾਂ ਦੀ ਮਿਹਨਤ ਆ ਸਾਰਿਆਂ ਦੀ। ਸੋ ਬਹੁਤ ਸੋਹਣੇ ਜਾਨਵਰ ਇਸ ਲਕਸ਼ਮਣ ਸਿੰਘ ਜੀ, ਬਾਈ ਜੀ ਰਿੰਗ ਕਲੀਅਰ ਕਰ ਦਿਓ ਪਲੀਜ਼। ਤੇ ਮਾਰਵਾੜੀ ਘੋੜਿਆਂ ਦੇ ਭਰਾਵਾਂ ਨੂੰ ਬੇਨਤੀ ਆ ਕਿ ਵੈਟ ਚੈੱਕ ਲਈ ਲੈ ਆਓ ਘੋੜਿਆਂ ਨੂੰ। ਬਾਈ ਜੀ, ਡਿਸਪਲੇ ਵਾਲਾ ਘੋੜਾ ਲੈ ਆਓ ਜੀ। ਘੋੜੇ ਦਾ ਨਾਂ ਜੀ ਰਣਵੀਰ। ਲੈ ਆਓ ਜੀ ਰਣਵੀਰ ਘੋੜੇ ਨੂੰ।
ਜਿਹੜਾ ਘੋੜਾ ਡਿਸਪਲੇ ਲਈ ਨਹੀਂ ਆਇਆ, ਅਸੀਂ।